Ajit Web T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਗਦੀਸ਼ ਸਿੰਘ ਕੰਬੋਜ। ਅਸੀਂ ਮੌਜੂਦ ਹਾਂ ਇਸ ਟਾਈਮ ਡੀਐਸਪੀ ਦਫ਼ਤਰ Patran ਵਿਖੇ, ਜਿੱਥੇ ਅੱਜ Patran ਪੁਲਿਸ ਵੱਲੋਂ ਇੱਕ ਚੋਰ ਗਰੋਹ ਨੂੰ ਕਾਬੂ ਕੀਤਾ ਗਿਆ। ਕੀ ਕੀ ਬਰਾਮਦ ਕੀਤਾ ਗਿਆ ਤੇ ਕੀ ਕੀ ਕਿੱਥੋਂ ਕਿੱਥੋਂ ਇਹ ਕਿਵੇਂ ਕਿਸ ਤਰ੍ਹਾਂ ਇਹ ਫੜੇ ਗਏ ਨੇ?
ਦੇਖੋ, ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ Patiala ਸ਼੍ਰੀ ਵਰੁਣ ਕੁਮਾਰ ਜੀ ਅਤੇ ਐਸਪੀ ਸਿਟੀ ਜੀ ਵੈਭਵ ਚੌਧਰੀ ਜੀ, ਐਸਪੀ ਡੀ ਸਾਹਿਬ ਸਰਦਾਰ ਗੁਰਬੰਸ ਸਿੰਘ ਬੈਂਸ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜਾ ਪੰਜਾਬ 'ਚ ਇੱਕ ਚਲਾਇਆ ਗਿਆ ਪ੍ਰਹਾਰ ਮਿਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਜਿਹੜੇ ਵੀ ਜਿਹੜੇ ਨਟੋਰੀਅਸ ਬੰਦੇ ਨੇ, ਉਹਨਾਂ ਦੀਆਂ ਅਰੈਸਟਾਂ ਜਿਨ੍ਹਾਂ ਦੀਆਂ ਪੈਂਡਿੰਗ ਨੇ, ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹ ਵਿੱਚ ਬੰਦ ਕਰਾਉਣਾ, ਜਿਸ ਦੇ ਤਹਿਤ ਮਿਤੀ ਗਿਆਰਾਂ ਇੱਕ ਪੱਚੀ ਨੂੰ ਛੱਬੀ ਨੂੰ ਇੱਕ ਇੱਥੇ ਜਸ਼ਨ ਬਰਤਨ ਸਟੋਰ ਹੈ Patran, ਜਿੱਥੋਂ ਕਿ ਕਾਫੀ ਬਰਤਨ ਨੇ ਜਿਹੜੇ ਚੋਰੀ ਹੋ ਗਏ ਸੀਗੇ, ਕਾਫੀ ਵੱਡੀ ਕੁਆਂਟਿਟੀ 'ਚ ਹੋ ਗਏ ਸੀ, ਅਤੇ ਜਿਸ ਦੇ ਤਹਿਤ ਸਿਟੀ ਇੰਚਾਰਜ Patran ਅਤੇ ਐਸ ਐਚ ਓ ਸਾਹਿਬ Patran ਵੱਲੋਂ ਕਾਫੀ ਮਿਹਨਤ ਕਰਕੇ ਜਿਹੜੇ ਇਸ 'ਚ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਦੋਸ਼ੀ ਨੇ ਉਹਨਾਂ ਦਾ ਨਾਮ ਹੈ ਚਰਨਦਾਸ, ਨਵਾਬਨਾਥ, ਹੀਰਾ ਲਾਲ ਅਤੇ ਸੰਜੀਵ ਕੁਮਾਰ, ਜਿਨ੍ਹਾਂ ਦੇ ਖਿਲਾਫ ਕਾਫੀ ਮੁਕੱਦਮੇ ਦਰਜ ਨੇ। ਜਿਹੜਾ ਚਰਨਦਾਸ ਹੈ, ਉਹਦੇ ਖਿਲਾਫ ਅੱਠ ਮੁਕੱਦਮੇ ਨੇ, ਜਿਹੜੇ ਕਿ ਜ਼ਿਆਦਾਤਰ ਚੋਰੀ ਦੇ ਹੀ ਮੁਕੱਦਮੇ ਦਰਜ ਨੇ ਇਹਨਾਂ ਦੇ ਖਿਲਾਫ, ਅਤੇ ਜਿਹੜਾ ਦੋਸ਼ੀ ਨਵਾਬਨਾਥ ਹੈ, ਉਹਦੇ ਖਿਲਾਫ ਪੰਜ ਮੁਕੱਦਮੇ ਨੇ, ਦੋਸ਼ੀ ਹੀਰਾ ਲਾਲ ਦੇ ਖਿਲਾਫ ਦੋ ਨੇ ਅਤੇ ਜਿਹੜਾ ਸੰਜੀਵ ਕੁਮਾਰ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਆ। ਅਤੇ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਅਤੇ ਰਿਕਵਰੀ ਕਰਾ ਲਈ ਹੈ, ਅਤੇ ਇਹਨਾਂ ਨੂੰ ਅਸੀਂ ਹੁਣ ਜਿਹੜੀ ਕਾਨੂੰਨ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਜੇ ਜਸ਼ਨ ਭਾਂਡਿਆਂ ਵਾਲੇ ਦੇ, ਜਿਹੜੇ ਬਰਤਨਾਂ ਵਾਲੇ ਦੀ ਇਹਨਾਂ ਨੇ ਜੋ ਵੀ ਚੋਰੀ ਕੀਤੀ ਹੈ, ਉਸ ਦੌਰਾਨ ਇਹਨਾਂ ਨੇ ਕੀ ਕੀ ਕੀਤਾ, ਕੀ ਕੀ ਸਾਹਮਣੇ ਆਇਆ ਉਹਦੇ?
ਉਸ ਦੌਰਾਨ ਇਹਨਾਂ ਨੇ ਜਿਹੜੇ ਇਹਨਾਂ ਕੋਲ ਇੱਕ ਨੋਵਾ ਗੱਡੀ ਹੈ, ਉਹ ਗੱਡੀ ਨੂੰ ਇਹ ਸਮਾਨ ਦੀ ਭਰ ਕੇ ਹੀ ਲੈ ਕੇ ਜਾਂਦੇ ਨੇ ਜਦੋਂ ਚੋਰੀ ਕਰਦੇ ਨੇ। ਇਹ ਲਹਿਰੇ ਦੇ ਏਰੀਏ 'ਚ ਦੇ ਰਹਿਣ ਵਾਲੇ ਨੇ ਅਤੇ ਆਲੇ ਦੁਆਲੇ ਸਾਰੇ ਕਿਤੇ ਇਹ ਚੋਰੀਆਂ ਕਰਦੇ ਨੇ।
ਠੀਕ
ਪਤਾ ਕਿ
ਕੀ ਲੱਗਦਾ ਇਹਨਾਂ ਦੇ ਤਾਰ ਕਿਸੇ ਹੋਰ ਨਾਲ ਵੀ ਜੁੜੇ ਹੋਏ, ਕੋਈ ਹੋਰ ਵੀ ਇਸ ਤਰ੍ਹਾਂ ਦਾ ਮੁਜਰਮ ਇਹਨਾਂ ਨਾਲ ਸ਼ਾਮਲ ਹੈ ਜੀ?
ਉਹ ਤਫਤੀਸ਼ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਅਸੀਂ ਉਸ ਬੰਦੇ ਨੂੰ ਵੀ ਵਿੱਚ ਐਡ ਕਰਾਂਗੇ।
ਕੀ ਲੱਗਦਾ ਇਹਦਾ ਰਿਮਾਂਡ ਲਿਆ ਜਾਊਗਾ ਜੀ ਹੁਣ?
ਸਰ ਇਹ
ਰਿਮਾਂਡ ਲਿਆ ਜਾਊਗਾ ਜੀ।
ਇਹ ਕੀ ਕੀ ਬਰਾਮਦਗੀ ਹੋਈ ਹੈ ਇਹਨਾਂ ਤੋਂ?
ਸਰ, ਪੁਲਿਸ ਕਿਵੇਂ ਪਹੁੰਚੀ ਉੱਥੇ? ਸੀਸੀਟੀ ਕੈਮਰੇ ਮਿਲੇ ਸੀ ਜਾਂ ਕੀ ਮੈਂ ਮੈਟਰ ਦਾ ਪਤਾ ਲੱਗਿਆ ਉਹਨਾਂ ਬੰਦੇ ਨੂੰ?
ਸੀ ਸੀ ਡੀ ਕੈਮਰਿਆਂ ਨੂੰ ਟਰੇਸ ਕਰਦੇ ਹੋਏ ਹੀ ਪੁਲਿਸ ਉੱਥੇ ਪਹੁੰਚ ਗਈ ਸੀ। ਕੁਛ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਆ ਗਈ ਸੀਗੀ, ਸਾਡੇ ਜਿਹੜੇ ਪਰਸਨਲ ਹੁੰਦੇ ਆ ਬੰਦੇ, ਉਹਨਾਂ ਰਾਹੀਂ ਇਨਫੋਰਮੇਸ਼ਨ ਆ ਗਈ ਸੀ ਵੀ ਇਹ ਬੰਦੇ ਚੋਰੀਆਂ ਕਰਦੇ ਨੇ।
ਠੀਕ। ਇਹ ਦੁਕਾ ਇਸ ਤਰ੍ਹਾਂ ਦਾ ਦੁਕਾਨਦਾਰ ਵੀ ਮੌਕੇ ਤੇ ਪਹੁੰਚ ਗਿਆ ਸੀ, ਪਤਾ ਲੱਗਿਆ ਵੀ ਇਹ ਪੱਟੀ ਬਣਾਇਆ ਉਹਨੂੰ, ਕੀ ਹੋਇਆ?
ਨਹੀਂ, ਅਸੀਂ ਦੁਕਾਨਦਾਰ ਨੂੰ ਬੁਲਾਇਆ ਸੀ ਜੀ ਅਤੇ ਉਹਨਾਂ ਨੂੰ ਬਰਤਨ ਵਗੈਰਾ ਉਹਨਾਂ ਨੇ ਸਲੈਬ ਦੇ ਚੈੱਕ ਕਰ ਲਏ ਸੀ।
ਜੀ, ਠੀਕ ਹੈ।
ਕੀ ਲੱਗਦਾ ਸਰ, ਇਸ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਹੋਰ ਵੀ ਕੋਈ ਬੰਦੇ ਕਿਸ ਤਰ੍ਹਾਂ ਦੇ ਜਿਹੜੀਆਂ ਹੋਰ ਚੋਰੀਆਂ ਹੋ ਰਹੀਆਂ ਜਿਹੜੀਆਂ?
ਇਹਨਾਂ ਨੂੰ ਰਿਮਾਂਡ ਤੇ ਲਿਆ ਜਾਊਗਾ ਤੇ ਜੇ ਕੋਈ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਹੋਈਆਂ, ਅਸੀਂ ਉਹਨਾਂ ਨੂੰ ਵੀ ਟਰੇਸ ਕਰਾਂਗੇ।
ਸਰ, ਬਰਾਮਦਗੀ ਹਥਿਆਰ ਵਗੈਰਾ, ਭਾਂਡੇ ਵਗੈਰਾ ਕੁਛ ਹੋਇਆ ਜੀ?
ਜੀ, ਕਿਰਪਾਨਾਂ, ਜੋ ਵੀ ਹਥਿਆਰ ਇਹ ਵਰਤਦੇ ਸੀ ਚੋਰੀ ਦੌਰਾਨ, ਉਹ ਸਾਰੇ ਅਸੀਂ ਰਿਕਵਰ ਕਰ ਲਏ ਨੇ ਤੇ ਜੋ ਚੋਰੀ ਹੋਇਆ ਸੀ ਉਹ ਵੀ ਰਿਕਵਰ ਕਰ ਲਿਆ।
ਕਿਹੜੇ ਕਿਹੜੇ ਹਥਿਆਰ ਕਿਹੜੇ ਕਿਹੜੇ ਹਥਿਆਰ ਸੀਗੇ ਇਹਨਾਂ ਤੋਂ ਬਰਾਮਦ ਹੋਏ ਨੇ ਜਿਹੜੇ?
ਦੋ ਤਲਵਾਰਾਂ, ਇੱਕ ਰਾੜ। ਦੋ ਤਾਂ ਤਲਵਾਰਾਂ ਸੀ ਇਹਨਾਂ ਕੋਲੇ, ਇੱਕ ਵੱਡੀ ਰਾੜ ਸੀ ਜਿਹਦੇ ਨਾਲ ਇਹ ਜਿੰਦੇ ਤੋੜ ਲੈਂਦੇ ਸੀਗੇ ਤੇ ਉੱਥੋਂ ਚੋਰੀ ਕਰ ਲੈਂਦੇ ਸੀ।
ਕਿੰਨੇ ਮਾਮਲੇ ਦਰਜ ਨੇ ਟੋਟਲ ਇਹਨਾਂ ਦੇ?
ਟੋਟਲ ਇਹਨਾਂ ਤੇ ਸੋਲਾਂ ਮਾਮਲੇ ਦਰਜ ਨੇ।
ਕਿਹੜੇ ਕਿਹੜੇ ਏਰੀਏ ਦੇ ਸੀਗੇ ਜੀ, ਇਹ ਦੱਸੋ।
ਇਹ ਸਾਰੇ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ, ਕੁਝ ਮੁਕੱਦਮੇ ਹਰਿਆਣੇ ਦੇ ਨੇ ਤੇ ਕੁਝ ਮੁਕੱਦਮੇ ਪੰਜਾਬ ਦੇ ਨੇ।
ਕਿੰਨੇ ਚਿਰਾਂ ਤੋਂ ਮ- ਚੱਲ ਰਿਹਾ ਸੀ ਇਹਨਾਂ ਦਾ ਚੋਰੀ ਦਾ ਕੰਮ ਜੀ?
ਪਿਛਲੇ ਚਾਰ ਪੰਜ ਸਾਲ ਤੋਂ ਇਹਨਾਂ ਦਾ ਇਹ ਕੰਮ ਇਹੀ ਚੱਲ ਰਿਹਾ।
ਇਹ ਵੀ ਪਤਾ ਲੱਗਿਆ ਕਿਸੇ 'ਚ ਅਰੈਸਟ ਹੋਏ, ਜੇਲ੍ਹ ਵੀ ਜਾ ਕੇ ਆਏ ਨੇ ਜਾਂ?
ਹਾਂਜੀ, ਇਹ ਪਹਿਲਾਂ ਅਰੈਸਟ ਹੋ ਗਏ ਸੀਗੇ ਤੇ ਉਹਦੇ 'ਚ ਇਹ ਜੇਲ੍ਹ ਜਾ ਕੇ ਆਏ ਨੇ।
ਕੀ ਲੱਗਦਾ ਹੋਰ ਵੀ ਕੋਈ ਇਹਨਾਂ ਕੋਲ ਬਰਾਮਦਗੀ ਹੋਣ ਦੀ ਉਮੀਦ?
ਬਿਲਕੁਲ ਜੀ, ਇਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਜੇਕਰ ਕੋਈ ਹੋਰ ਆ ਗਿਆ ਮੁਕੱਦਮਾ ਤਾਂ ਅਸੀਂ ਇਹਨਾਂ ਨੂੰ ਉਹਦੇ 'ਚ ਐਡ ਕਰਾਂਗੇ।
ਰਿਮਾਂਡ ਕਿੰਨੇ ਦਿਨ ਦਾ ਸੀ ਜੀ ਇਹਨਾਂ ਦਾ?
ਹਾਲੇ ਅੱਜ ਪੇਸ਼ ਕਰਨਾ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।